ਓਏ ਅੱਜ ਦਿਨ ਖੁਸ਼ੀਆਂ ਦਾ। ਕਿਹੜੇ ਕਿਹੜੇ ਪੈਕ ਕਰਾਈ ਜਾਓ, ਇਹਦਾ ਸਾਲਾ ਆਈਟਮਾਂ ਜ਼ਿਆਦਾ ਚੱਕੀ ਫਿਰਦਾ। ਹੋਰ ਰੈਂਬੋ?
ਵਧੀਆ ਬਾਬੇ। और जी महाराज जी नमस्ते जी, और ठीक हो?
ਹੋਰ ਜੀ ਵਿਆਹ ਗਾ ਵਿਆਹ।
ਕਿੰਨਾ ਦਾ ਜੀ?
ਉਹ ਮੇਰੇ ਹੀ ਆ ਆਪਣਾ ਵਿਆਹ।
ਆਪਣਾ ਹੀ ਆ ਫਿਰ। ਚਲੋ ਜੀ ਬਹਿ ਕੇ ਗੱਲ ਕਰਦੇ ਆ, ਆ ਬਹਿ ਕੇ ਗੱਲ ਕਰਦੇ ਜੀ।
ਓਏ ਤੇਰੇ ਨਾਲ ਥੋੜੀ ਆ ਪਤੰਦਰਾ, ਵੱਡਾ ਆਰਡਰ
ਵੱਡਾ ਕੀ ਕੀ ਜੀ?
ਆਪਣਾ ਖਾਸਾ ਕੋਈ ਚੱਕੀ ਫਿਰਦਾ ਯਾਰ।
ਪਹਿਲਾਂ ਸਾਰੇ ਗੱਲ ਨੂੰ ਛੱਡੋ ਜੀ, ਚਲੋ ਪਹਿਲਾਂ ਬੈ- ਬੈਠਦੇ ਆਪਾਂ ਅੰਦਰ।
ਹਾਂ ਬੱਤਾ ਮੰਗਾ ਗੋਲੀ ਵਾਲਾ, ਗੋਲੀ ਵਾਲਾ।
ਹਾਂ ਆ ਜਾ। ਪਤਾ ਕੀ ਕੀ ਬੋਲੀ ਜਾਂਦੇ ਹੋ?
ਹਾਂ
ਆ ਜਾਓ, ਬੈਠ ਜਾਓ। और
ਵੱਡਾ ਆਰਡਰ ਆ, ਵੱਡਾ ਆਪਣਾ, ਵੱਡੀ ਆਰਡਰ।
और ਘਰੇ ਸਭ ਠੀਕ ਆ?
ਘਰੇ ਸਭ ਠੀਕ।
ਅੱਛਾ, ਕੋਈ ਗੱਲ ਨਹੀਂ, ਆ ਜਾ
ਵਿਆਹ ਤੇ ਆਉਣਾ ਸੁਣਨੇ, ਵੱਡਾ ਆਰਡਰ ਆਪਣਾ ਵੱਡਾ। ਮੈਂ ਤੁਹਾਨੂੰ ਦੱਸਦਾ ਗਿਣਾਉਣਾ ਆਰਡਰ। ਤੇ ਚਾਰ ਕਿਲੋ ਆਪਣਾ ਪਕੌੜਾ ਕੱਢਣਾ ਵਿਆਹ ਤੇ, ਤੇ ਕਿਲੋ ਗੁਲਾਬ ਜਾਮਣਾ, ਤੇ ਅੱਧਾ ਕਿਲੋ ਬਰਫੀ,
ਜੀ। ਹਾਂਜੀ।
ਪਾਈਆ ਮਟਰੀ ਵੀ ਪਾ ਲਿਓ ਨਾਲ। ਤੇ ਭਾਈ ਰੱਬ ਤੇਰਾ ਭਲਾ ਕਰੇ। ਨਾਲ ਬੂੰਦੀ ਵਾਲੇ ਲੱਡੂ, ਬੇਸਣ ਵਾਲੇ ਲੱਡੂ, ਲੱਡੂ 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 ਕਰ ਦੇਣੇ ਨੇ ਆਪਾਂ।
भाई क्या बात बोल रहे हो यार, मतलब बहुत नहीं है सामान क्या?
ਸਮਾਨ ਹੁਣ ਜ਼ਿਆਦਾ ਆਰਡਰ ਤੈਨੂੰ ਕਿਹਾ ਨਾ ਵੱਡਾ ਆਰਡਰ, ਫਿਰ ਵੱਡਾ ਆਪਣਾ।
अरे यार मतलब टेम्पू लेके आए हो, ट्रक लेके आए हो?
ਤੇ ਭਾਈ ਦਾ ਵਿਆਹ ਯਾਰ, ਤੇ ਤੂੰ ਯਾਰ ਇੱਥੇ ਟਰਾਲਾ ਲੈ ਆਈ ਭਰਾ।
अच्छा वो फोन पर है?
ਹਾਂ ਆਥਣ ਨੂੰ ਮੇਰੇ ਪੰਜ ਵਜੇ ਘਰ ਦੇ ਨੂੰ ਪਹੁੰਚ ਜੀ ਮੇਰੇ ਘਰੇ। ਐਡਰੈਸ ਮੈਂ ਤੈਨੂੰ WhatsApp ਕਰ ਦਿੰਦਾ।
अच्छा।
ਛੱਡ ਪਰਾਂ, ਤੂੰ ਆਰਡਰ ਭੇਜੀ, ਆਪਣੇ ਆਰਡਰ ਭੇਜ ਦੇ, ਠੀਕ ਹੈ? ਟਾਈਮ ਹੋ ਗਿਆ ਮੇਰਾ।
नहीं जी, बात तो पहले सुनो।
ਆ ਯਾਰ ਮੈਂ ਟੈਂਟ ਵਾਲੇ ਨੂੰ ਆਰਡਰ ਦੇ ਕੇ ਆਉਣਾ।
बाकी रेट पता है आपको?
ਹਾਂ
रेट पता है ना?
ਪੈਸੇ ਦਾ ਚੱਕਰ ਨਾ ਲਈ ਵਿਆਹ ਤੇਰੇ ਭਾਈ।
कोई बात नहीं, कोई बात नहीं।
ਮੈਂ ਟੈਂਟ ਖੜੇ ਕਰਨੇ ਨੇ ਅਜੇ।
अरे।
ਅੱਜ ਤਾਂ ਪਤੰਦਰਾ ਸੋਹਣੇ ਹੀ ਜ਼ਿਆਦੇ ਲੱਗ ਰਹੇ। ਬਾਪੂ ਨੇ ਕੰਮ ਵੀ ਐਸੇ ਲਾਤਾ, ਨਾਲੇ ਵਿਆਹ ਹੈਗਾ, ਪਤਾ ਨਹੀਂ ਉਹਨੂੰ। ਉਹ ਮੁੰਡੇ ਦਾ ਵਿਆਹ ਗੋਰੀਏ, ਚੀਨੇ ਨੱਚੀਆਂ ਨੀ ਪਾ ਦਿਆਂਗੇ ਕੱਪੜੇ ਓਏ। ਵਾਹ ਜੀ ਵਾਹ।
ਉਹ ਬੱਲੇ ਓਏ, ਅੱਜ ਜੀਤੀ ਪੁੱਤ ਨੇ ਸਾਰੇ ਕੱਪੜੇ ਧੋਤੇ। ਅੱਜ ਤਾਂ ਸਵਾਸ ਦਿੰਨੇ ਜੀਤੀ ਪੁੱਤ ਨੂੰ। ਜੀਤੀ ਪੁੱਤ, ਓ ਜੀਤੀ, ਓ ਜੀਤੀ ਪੁੱਤ,
ਆਉਣਾ ਆਉਣਾ ਬਾਪੂ ਆਉਣਾ।
ਆਇਆ।
ਹਾਂਜੀ।
ਉਹ ਤੇਰੀ ਕੁੱਤੇ, ਉੱਠ ਉੱਠ ਉੱਠ। ਓਹੋ, ਜਿੰਨਾ ਮਰਜ਼ੀ ਕੰਮ ਕਰ ਲਾ, ਜਿੰਨਾ ਮਰਜ਼ੀ ਉਹ ਕਰ ਲਾ, ਤੂੰ ਖਾਣੇ ਦੇ ਮੈਂ ਤੋਂ ਛੱਤਰੇ ਹੁੰਦੇ ਨੇ।
ਉਹ ਵਿਆਹ ਦੀ ਖੁਸ਼ੀ। ਨਹੀਂ ਨਹੀਂ, ਆ ਕਿਵੇਂ ਸੱਤਰ ਹੁਣ ਤਾਂ
ਕੀ ਹੋ ਗਿਆ ਤੈਨੂੰ? ਆਓ ਬੱਲੇ ਮੇਰਾ ਪੁੱਤ ਸ਼ੇਰ, ਇਹ ਤਾਂ ਪੱਗ ਬੜੀ ਸੋਹਣੀ ਬੰਨਿਆ ਤੈਂ।
ਬਣਾ ਕੇ ਲੈ ਕੇ ਆਇਆ ਕਹਿੰਦਾ।
ਪਤਾ ਤੇਰੇ ਤੇ ਮੈਨੂੰ ਬਾਹਲਾ ਮੋਹ ਆਉਂਦਾ।
ਹੋਰ ਲੈ ਫਿਰ ਪੰਜਾਹ ਰੁਪਏ ਦੇ।
ਪੈਸੇ ਨਹੀਂ ਪੁੱਤ, ਪੈਸੇ ਨਾ ਮੰਗ, ਬਹਿ ਜਾ।
ਹਾਂਜੀ।
ਇੱਕ ਗੱਲ ਕਰਨੀ ਸੀ ਤੇਰੇ ਨਾਲ ਯਾਰ।
ਕਿਹੜੀ?
ਉਹ ਜਿਹੜਾ ਤੇਰਾ ਰਿਸ਼ਤਾ ਜਾਂ ਨਹੀਂ ਕਰਕੇ ਆਇਆ ਸੀ ਮੈਂ,
ਉਹ ਮੈਨੂੰ ਪਤਾ ਪੱਕਾ ਹੋ ਗਿਆ, ਮੈਨੂੰ ਸਾਰਾ ਕੁਝ ਪਤਾ।
ਪੱਕਾ ਨਹੀਂ ਪੁੱਤ।
ਹਾਂਜੀ।
ਉਹ ਜਿਹੜੀ ਕੁੜੀ ਸੀ ਉਹ ਭੱਜ ਗਈ ਪੁੱਤ।
ਹਾਂ ਹਾਂ, ਉਹ ਮੈਨੂੰ ਪਤਾ, ਸਪੋਰਟਸ 'ਚ ਲੱਗੀ ਹੋਈ ਆ, ਉਹ ਰਨਿੰਗ ਕਰਨ ਜਾਂਦੀ ਆ, ਭੱਜਦੀ ਬਹੁਤ ਸੋਹਣਾ, ਮੈਨੂੰ ਸਾਰਾ ਪਤਾ।
ਓਏ ਉਵੇਂ ਨਹੀਂ ਪੁੱਤ,
ਹਾਂਜੀ।
ਉਹ ਭੱਜ ਗਈ ਕਿਸੇ ਹੋਰ ਨਾਲ,
ਕਿਹਦੇ ਨਾਲ?
ਕਿਸੇ ਮੁੰਡੇ ਨਾਲ ਭੱਜ ਗਈ ਆਪਦੇ।
ਐਡੀ ਘਟਨਾ ਹੋ ਗਈ, ਤੂੰ ਦੱਸਿਆ ਹੀ ਨਹੀਂ ਬਾਪੂ ਮੈਨੂੰ।
ਉਹ ਮੈਂ ਪੁੱਤ ਤੈਨੂੰ ਜਾਣ ਕੇ ਨਹੀਂ ਦੱਸਿਆ ਕਿ
ਮੈਂ ਕੱਪੜਿਆਂ ਦੇ ਕੱਪੜੇ ਧੋਤੇ, ਤੂੰ ਜਰ ਉਹੀ ਗੱਲ ਕਰ ਗਿਆ ਨਾ।
ਚੱਲ ਕੋਈ ਨਹੀਂ ਪੁੱਤ, ਤੇਰਾ ਹੋਰ ਹੋਰ ਕਰਾਵਾਂਗੇ ਤੇਰਾ ਵਧੀਆ ਰਿਸ਼ਤਾ ਹੋਰ ਥਾਂ ਤੇ।
ਤਿੰਨ ਘਰਾਂ ਦੇ ਕੱਪੜੇ ਧੋਏ ਆਇਆ ਮੈਂ।
ਉਹ ਨਹੀਂ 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 ਪੁੱਤ, ਕੋਈ ਨਹੀਂ। ਉਹ ਉਹ ਜੀਤੀ ਪੁੱਤ,
ਮੈਂ ਨਹੀਂ ਆਉਂਦਾ, ਮੇਰੇ ਤਾਂ ਵਿਆਹ ਵਾਲਾ ਚਾਅ ਮਾਰਤਾ ਦਾ ਰਹਿ ਗਿਆ, ਸੜੇ ਦਾ ਸੜਾ ਰਹਿ ਗਿਆ ਮੈਂ ਤਾਂ।
ਉਰੇ ਆ, ਕੋਈ ਨਹੀਂ ਤੇਰਾ ਹੋਰ ਕਰਾ, ਓਏ ਤੇਰਾ ਵਿਆਹ ਕਰਾਵਾਂਗੇ ਪੁੱਤ। ਆ ਆ ਉਰੇ ਆ, ਤਾਂ ਨਹੀਂ ਤੈਨੂੰ ਕਿਹਾ ਉਰੇ ਆ।
ਅਰੇ ਮੈਂ ਨਹੀਂ ਆਉਂਦਾ।
ਚੱਲ ਚੰਗਾ ਫਿਰ ਚਾਹ ਜੀ ਬਣਾ ਦੇ, ਵਗ ਜੀ ਫਿਰ ਜਿੱਥੇ ਜਾਣਾ।
ਕੋਈ ਨੀ, ਕੋਈ ਨੀ, ਬਣਦੀ ਬਾਈ।
ਤੇਰੀ ਤੇਰੀ ਲੱਕੜੀ ਫੜੀ ਤੂੰ ਘਰੇ ਫਿਰ ਤੋੜੂ ਲੱਤਾਂ। ਆ ਪਾ ਗਿਆ ਕੱਖ ਯਾਰ ਸਾਰੇ ਤੇ।
ਓ ਬਾਪੂ
ਕਿੱਥੇ ਗਿਆ ਤੇ ਉਹ? ਦੋ ਦਿਨ ਹੋ ਗਏ।
ਉਰੀ ਆ ਬਾਪੂ।
ਹਾਲ ਦਾ ਤਾਂ ਸਹੀ ਆ,
ਓ ਕੀ ਹੋ ਗਿਆ?
ਦੋ ਦਿਨ ਹੋ ਗਏ, ਕਿੱਥੇ ਗਿਆ ਤੀ?
ਉਹ ਬਾਪੂ ਮੈਂ ਨੈਣਾ ਦੇਵੀ ਵਗ ਗਿਆ ਤੀ,
ਦੱਸ ਕਿੱਦਾਂ ਜਾਣਾ ਤੀ?
ਉਹ ਟਰਾਲੀ ਖੜੀ ਸੀ, ਫਿਰ ਮੈਂ ਨਾਲ ਨਾਲ ਚੜ ਗਿਆ, ਮੈਂ ਉਧਰੇ ਜਾ ਰਿਹਾ ਸੀ।
ਅੱਛਾ, ਵਧੀਆ ਦਰਸ਼ਨ ਹੋ ਗਏ?
ਹਾਂ, ਦਰਸ਼ਨ ਤਾਂ ਵਧੀਆ ਹੋ ਗਿਆ। ਜੀਤੀ ਨੂੰ ਕੀ ਹੋਇਆ?
ਉਹ ਯਾਰ ਉਹ ਤਾਂ ਬਹਿ ਜਾ, ਬਹਿ ਕੇ ਦੱਸਣਾ, ਬਹਿ ਜਾ।
ਉਹ ਕੀ ਹੋਇਆ ਪਿਆ ਗਾ?
ਉਹ ਉਹਦਾ ਐ ਹੋ ਗਿਆ, ਉਹਦੀ ਜਿਹੜੀ ਰਿਸ਼ਤੇ ਦੀ ਗੱਲ ਨਹੀਂ ਚੱਲ ਰਹੀ ਸੀ, ਉਹ ਕੁੜੀ ਭੱਜ ਗਈ।
ਹਾਂ। ਅੱਛਾ ਬਾਪੂ।
ਰਿਸ਼ਤਾ ਰਿਸ਼ਤਾ ਨਹੀਂ ਪੱਕਾ ਹੋਇਆ ਤਾਂ ਭੱਜ ਗਿਆ ਉਹ।
ਉਹ ਬਾਪੂ ਬਾਹਲਾ ਮਾੜਾ ਹੋਇਆ ਯਾਰ। ਚੱਲ ਉਹਦਾ ਨਹੀਂ ਹੁੰਦਾ, ਮੇਰਾ ਕਰਾ ਦੇ ਆਪ।
ਭਰਾਵਾ ਬੜੇ ਨਿਊਟਨ ਦਾ ਵਿਆਹ
ਕਰਾ ਦੇ ਬਾਪੂ, ਐਂ ਕਿਉਂ ਕਰਦਾ ਯਾਰ?
ਹਾਲੇ ਪਹਿਲਾਂ ਉਹਦਾ ਹੋਊ ਫੇਰ ਤੇਰਾ ਹੋਊ। ਕੰਮ ਤਾਂ ਕੋਈ ਡੱਕਾ ਤੋੜਦੇ ਨਹੀਂ ਹੈਗੇ।
ਯਾਰ ਵੱਡਾ ਤਾਂ ਮੈਂ ਆ ਬਾਪੂ।
ਕੋਈ ਨਹੀਂ, ਕਰਾ ਦਾਂਗੇ ਤੇਰਾ ਵੀ ਵਿਆਹ। ਜਾਂ ਦੋ ਗਲਾਸ ਚਲਾ ਚਾਹ ਦੇ ਬਣਾ ਯਾਰ।
ਲਿਆਉਣਾ ਚੱਲ।
ਓਏ ਕੀ ਕਰੀ ਜਾਣਾ ਓਏ?
ਕੁਛ ਨਹੀਂ, I am Spiderman, Spiderman.
Spiderman ਦਾ ਲੱਗਦਿਆ ਸਪਾਈਡਰਮੈਨ ਨਿਕਲ ਗਿਆ ਤੇਰਾ ਸਪਾਈਡਰਮੈਨ।
ਹਾਂ ਹਾਂ ਬਾਪੂ, ਨਿਕਲ ਗਿਆ ਸਪਾਈਡਰਮੈਨ।
ਕਿੱਥੋਂ ਆਇਆ?
ਕਦੋਂ ਨਹੀਂ, ਬਸ ਮੂਵੀ ਦੇਖ ਕੇ ਆਇਆ ਸੀ।
ਕਿਹੜੀ ਮੂਵੀ?
ਆ ਆਪਣੇ ਉੱਥੇ ਚੱਲਦੀ ਸੀ, ਉੱਥੇ ਆਪਣੇ ਮੂਵੀ ਆਪਣੇ ਨਵੀਂ ਬਣੀ ਆ ਉੱਥੇ ਉਹ ਫਿਲਮ ਵਾਲੀ, ਉਹ 'ਚ ਦੇਖ ਕੇ ਆਇਆ ਮੂਵੀ।
ਫਿਲਮ ਦਾ ਲੱਗਦਾ ਕੰਮ ਕਰਦਾ ਕੋਈ।
ਉਹ ਕੋਈ ਉਹ ਆਪਣਾ ਹੈਗਾ ਜੀਤਾ, ਉਹ ਕਰ ਲੂਗਾ, ਉਹ ਕਰ ਲੂ ਬਾਪੂ।
ਜੀਤਾ ਦਾ ਆਪ ਕਿਧਰੇ ਭੱਜ ਗਿਆ।
ਕਿੱਧਰ ਭੱਜ ਗਿਆ?
ਸਾਲੇ ਸਾਰੇ ਨਿਕੰਮੇ ਨੇ, ਕਿਸੇ ਦਾ ਵਿਆਹ ਨਹੀਂ ਹੁੰਦਾ।
ਕਿਉਂ ਪੁੱਤ, ਕਿੱਧਰੋਂ ਆਏ ਹੋ?
ਕਿਉਂ ਹੋਰ ਬਾਪੂ, ਕਿਵੇਂ ਆ?
ਬਾਹਰੋਂ ਆਇਆ ਬਾਪੂ।
ਉਹ ਜੀਤੀ ਦਾ ਨਹੀਂ ਪਤਾ ਲੱਗਦਾ ਕਿੱਥੇ ਵਗ ਗਿਆ ਯਾਰ ਮੇਰੇ ਨਾਲ।
ਪਤਾ ਨਹੀਂ।
ਪਤਾ ਨਹੀਂ ਬਾਪੂ, ਤੈਨੂੰ ਪਤਾ ਹੋਊਗਾ।
ਉਹ ਰੁੱਸ ਕੇ ਇਹ ਵਗ ਗਿਆ ਦੀ ਮੇਰੇ ਨਾਲ ਪੁੱਤ।
ਆਏ ਨਹੀਂ ਉਹਦਾ ਬਾਪੂ।
ਕੋਈ ਨਹੀਂ ਫਿਰ ਬਾਪੂ, ਐਂ ਕਰਦੇ ਅਸੀਂ ਲੱਭ ਕੇ ਲੈ ਕੇ ਆਉਣੇ ਆ ਉਹਨੂੰ।
ਚੱਕਰ ਕਰੋ ਪਤਾ ਉਹਦਾ ਪੁੱਤ ਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਂਦੇ ਆ ਹੁਣ ਲੱਭ।
ਕਰਦੇ ਆਂ ਅਸੀਂ ਕੋਈ ਨਾ ਪਤਾ ਉਹਦਾ।